ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਵੀਰੇ, ਬਾਕੀ ਦਾ ਨੰਬਰ ਬਾਈ ਦਾ ਸਕ੍ਰੀਨ ਤੇ ਚੱਲ ਰਿਹਾ, ਤੇ ਪਿੰਡ ਭਗਤਪੁਰਾ ਮੌੜ ਤੇ ਨੇੜੇ ਕੀ ਆ ਸਾਰਾ ਕੁਝ ਪੁੱਛ ਕੇ ਦੱਸਾਂਗੇ। ਅੱਜ ਆਪਾਂ ਚਾਰ ਝੋਟੀਆਂ ਲੈ ਕੇ ਆਏ ਆ ਚੰਗੇ ਰਿਕਾਰਡ ਵਾਲੀਆਂ, ਤਿੰਨ ਗੱਭਣਾਂ ਆਈਆਂ ਤੇ ਇੱਕ ਚੰਗੇ ਦੁੱਧ ਵਾਲੀ ਸੂਈ ਸਵਾਈ ਝੋਟੀ ਆ। ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਬਾਈ ਜੀ। ਤੇ ਆਹ ਦੇਖੋ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਜਮਾਂ ਚੜ੍ਹਦੀ ਕਲਾ ਜੀ।
ਤੇ ਨੰਬਰ ਬੋਲੋ ਜੀ।
70146 ਜੀ।
ਹਾਂਜੀ।
09280।
ਦੁਬਾਰਾ ਫੇਰ ਬੋਲ ਦਿਓ ਜੀ।
70146 ਜੀ।
ਹਾਂਜੀ।
09280।
09280। ਨਾਮ ਐਡਰੈਸ ਜੀ?
ਮਿੱਠੂ ਰਾਮ ਜੀ।
ਓਕੇ ਜੀ।
ਤੇ ਪਿੰਡ ਭਗਤਪੁਰਾ, ਝਾਲ ਵਾਲੇ ਕੋਠੇ।
ਹਾਂਜੀ। ਝਾਲ ਵਾਲੇ ਕੋਠੇ।
ਨੇੜੇ ਪੱਖੋ ਕੈਂਚੀਆਂ ਜੀ।
ਹਾਂਜੀ।
ਤੇ ਸਹਿਣਾ ਵੀ ਨੇੜੇ ਆ।
ਬਰਨਾਲਾ ਕਿੰਨੇ ਕਿਲੋਮੀਟਰ?
ਬੜਾ 12 ਕਿਲੋਮੀਟਰ ਜੀ।
ਤੇ ਸਹਿਣਾ?
ਸਹਿਣਾ 3 ਕਿਲੋਮੀਟਰ।
3 ਕਿਲੋਮੀਟਰ ਸੈਂਟਰ 'ਚ ਆ ਗਿਆ।
ਹਾਂਜੀ।
ਤੇ ਜਿਹੜਾ ਬਾਜੇਖਾਨੇ ਵਾਲਾ ਰੋਡ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਂਦਾ, ਉਹ ਤੁਹਾਡੇ ਕੋਲ ਦੀ ਲੰਘਦਾ ਹਨਾ?
ਜਮਾਂ ਕੋਲ ਦੀ ਹੈ ਜੀ, ਕਿਲੋਮੀਟਰ ਵਾ।
ਓਕੇ ਜੀ। ਜਿਹੜੀ ਆਪਾਂ ਉੱਥੇ ਤੁਹਾਡੀ ਵੀਡੀਓ ਕਰਕੇ ਗਏ ਸੀ, ਚੰਗਾ ਰਿਸਪੌਂਸ ਮਿਲਿਆ ਜੀ?
ਹਾਂਜੀ ਹਾਂਜੀ।
ਵਿਕ ਗਏ ਵਧੀਆ ਬਸ?
ਮੈਂ ਪੂਰਾ ਵਧੀਆ ਵਿਕ ਗਿਆ।
ਓਕੇ ਜੀ। ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਚਾਰ ਨਗ ਆ ਜੀ।
ਚਾਰ ਨਗ ਦਿਖਾਉਣੇ। ਜਿਹੜੀ ਅੱਛਾ, ਜਿਹੜੀ ਆਪਾਂ ਪਹਿਲੇ ਨੰਬਰ ਤੇ ਇਹਦੀ ਗੱਲ ਕਰ ਲਈਏ ਹਨਾ ਜੀ, ਸੂਈ ਸਵਾਈ ਆ ਇਹ?
ਇੱਕ ਸੂਈ ਆ, ਤਿੰਨ ਗੱਭਣਾਂ ਜੀ। ਹਾਂ, ਸੂਈ ਸਵਾਈ ਆ, 6 ਦਿਨ ਹੋ ਗਏ ਸੂਈ ਨੂੰ।
6 ਦਿਨ।
ਹਾਂਜੀ।
ਤੇ ਕਿੰਨਾ ਹੁਣ ਇਹ ਥੱਲੇ ਦੁੱਧ ਚ ਬੌਲਾ ਰੈਡੀ?
ਜਮਾਂ ਓਕੇ ਆ ਜੀ।
10 ਕਿਲੋ ਓਕੇ ਆ। ਸੂਈ ਸਵਾਈ ਆ ਹੈ ਜੀ?
ਸੂਈ ਸਵਾਈ ਆ ਜੀ।
ਤੇ ਕਿੰਨਾ ਇਹ ਥੱਲੇ ਬੌਲਾ ਰੈਡੀ ਹੈ ਜੀ?
ਬੋਲਾ 14 ਕਿਲੋ ਦੇ ਦੂਗੀ। 6 ਦਿਨ ਹੋ ਗਏ ਸੂਈ ਨੂੰ, 10 ਕਿਲੋ ਰੈਡੀ ਆ ਹੁਣ।
ਹੁਣ ਹੁਣ 10 ਕਿਲੋ ਦੁੱਧ ਕਿੰਨਾ ਦੇ, 14 ਕਿਲੋ ਦੁੱਧ ਦੇ ਦੂਗੀ?
14 ਖੁੱਲਾ ਦੇ ਦੂਗੀ।
ਓਕੇ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿਆਂ।
ਤੀਜਾ ਸੂਆ ਜੀ।
ਓਕੇ। ਤੇ ਕੱਦ ਕਾਠ ਦੀ ਕੋਈ ਕਮੀ ਨਹੀਂ ਹੈ ਨਾ?
ਕੱਦ ਬਹੁਤ ਆ ਜੀ।
ਖੜਿਓ ਬਰਾਬਰ ਇਹਦੇ, ਕਰਾਈਏ ਚੈੱਕ।
ਕੱਦ ਤਾਂ ਬਹੁਤ ਆ।
ਆਹ ਦੇਖੋ ਜੀ, ਕੱਦ ਕਾਠ ਪੂਰਾ ਵੱਡਾ। ਤੇ ਦੁੱਧ ਤੁਸੀਂ ਚੱਲ ਬਾਈ ਨੇ 14 ਕਿਹਾ, 13 ਮੰਨ ਕੇ ਲੈ ਲਿਓ ਬੇਸ਼ੱਕ ਦੀ। ਛੱਡੀ ਪੁੱਤ ਬੱਚਾ ਇਹ ਥੱਲੇ ਦਿਖਾਈਏ।
ਕੱਟੀ ਮਗਰ ਆ।
ਕੱਟੀ ਮਗਰ ਆ ਹਨਾ?
ਹਾਂਜੀ, ਕੱਟੀ।
ਤੇ ਦੁੱਧ ਚੰਗਾ ਦਿੱਤਾ ਵਾ ਪਹਿਲੇ ਸੂਏ, ਹੁਣ ਸੂਆ ਕਿਹੜਾ ਸੱਚ?
ਹਾਂਜੀ, ਤੀਜਾ ਸੂਆ ਜੀ।
ਤੀਜਾ। ਦੂਜੇ ਸੂਏ ਚੰਗਾ ਦੁੱਧ ਦਿੱਤਾ ਵਾ।
ਦੂਜੇ ਸੂਏ 14 14 ਦੇ
ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ, ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨਿਓ ਜੀ ਬੱਚਾ, ਧਾਰਾਂ ਧੂਰਾਂ ਕਰਾਈਏ ਬਾਈਆਂ ਨੂੰ ਚੈੱਕ। ਤੇ ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਰੋ ਚੈੱਕ, ਕਰੋ ਦਰਸ਼ਨ। ਧਾਰ ਧੂਰ ਪੋਲੀ ਹੈ ਮਿੱਠੂ ਰਾਮ ਜੀ?
ਤਾਂ ਓਕੇ ਆ ਜੀ ਪੂਰੀ।
ਓਕੇ ਜੀ, ਓਕੇ। ਮਾਰੋ ਧਾਰਾਂ ਫਿਰ ਕਰਾਈਏ ਚੈੱਕ। ਤੇ ਆਹ ਕਰੋ ਜੀ ਚੈੱਕ। ਮਗਰ ਤੋਂ ਵੀ ਤੁਹਾਨੂੰ ਮੈਂ ਪਸਮਾ ਦਿਖਾ ਦਿਆਂ। ਤੇ ਬਲੈਕ ਪੂਛ ਆ, ਬਲੈਕ ਪਿੰਡਾ, ਸਿੰਗ ਖੁੱਲਾ ਗੋਲ ਆ ਗਿਆ ਪੂਰਾ ਹਨਾ।
ਹਾਂਜੀ, ਕੱਦ ਬਹੁਤ ਆ ਜੀ।
ਆਹ ਦੇਖੋ, ਕੱਦ ਬਹੁਤ ਜ਼ਿਆਦਾ। ਆਹ ਦੇਖੋ, ਤੇ ਯਾਨੀ 10 ਲੀਟਰ ਬੋਲਾ ਵੀਰੇ ਰੈਡੀ ਆ ਹੈ।
ਚੋਣ ਤਾਂ ਬਾਹਲਾ ਚੰਗਾ ਜੀ। 10 ਜਮਾ ਮਿਣ ਕੇ ਲੀਟਰ ਲਾ ਕੇ ਦੇਵਾਂ ਝੱਗ ਤੋਂ ਬਿਨਾਂ।
ਓਕੇ, ਬਸ ਬਸ। ਆਹ ਦੇਖੋ ਜੀ, ਧਾਰਾਂ ਦੇਖੋ ਪੈਂਦੀਆਂ ਥੱਲੇ ਤਾਂ ਟੁੱਲੂ ਪੰਪ ਵਰਗੂ ਹੀ ਆ, ਜਿਵੇਂ ਆਪਾਂ ਕਹਿ ਦਈਏ ਸੁੱਚ ਸਾਡੀ ਤੇ ਧਾਰ ਕੱਢ ਲਈ ਹਨਾ, ਉਹੀ ਚੀਜ਼ ਹੈ ਜੀ।
ਚੋਣ ਤਾਂ ਬਾਹਲਾ ਖੁੱਲਾ ਜੀ ਦਾ।
ਓਕੇ ਬਾਈ ਜੀ।
ਚਾਹੇ ਕੋਈ ਜਵਾਕ ਬਹਿ
ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਹੁਣ ਕੀ ਕਿੰਨੇ ਪੈਸੇ ਲਾਵਾਂਗੇ ਆਪਾਂ?
ਇਹਦਾ 95 ਆ ਜੀ ਗੱਲ।
ਮਾਨਤਾਨ ਤਾਂ ਹੋ ਜੂ ਨਾ ਮੌਕੇ ਤੇ?
ਮਾਨਤਾਨ ਕਰ ਦਾਂਗੇ ਬਸ।
ਆਹ ਦੇਖੋ ਜੀ, ਥੱਲੇ ਤੋਂ ਪੂਰੀ ਖਿੜਿਆ ਜੀ, ਨੇੜ ਤੋਂ ਆਪਾਂ ਥਣ ਲੇਵਾ ਸਮਾਰ ਕੇ ਕਰਾ ਦਈਏ ਚੈੱਕ। ਆਹ ਕਰੋ ਜੀ ਚੈੱਕ। ਤੇ ਬਾਕੀ ਇਹ ਦੁੱਧ ਦੇ ਕੰਮ ਦੀ ਹੈ ਹਨਾ ਰੀ ਨਾਲ?
ਦੁੱਧ ਵਾਲੀ ਆ ਇਹ, ਬਰੀਕ ਪਿੰਡੇ ਦੀ ਆ।
95,000 ਦੇ ਵਿੱਚੋਂ ਮਾਨਤਾਨ ਹੋ ਜੂਗਾ?
ਮਾਨਤਾਨ ਕਰ ਦਾਂਗੇ ਬਸ।
ਓਕੇ ਜੀ, ਆਪਾਂ ਹੁਣ 2 ਨੰਬਰ ਵਾਲੀ ਦੀ ਗੱਲ ਕਰ ਲਈਏ ਜੀ ਇਹਦੀ।
ਤੋਰ ਦੇ ਵਾਲੀ ਗੱਲ ਕਰ ਪਹਿਲਾਂ। ਹਾਂਜੀ।
ਤੋੜ ਦਿਓ, ਤੋੜ ਦਿਓ। ਆਹ ਦੇਖੋ ਜੀ, ਕਰੋ ਚੈੱਕ। ਤੁਹਾਨੂੰ ਪਸਮਾ ਕੇ ਤੋਰਾ ਤਾਰਾ ਕਰਾਵਾਂ ਚੈੱਕ। ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈ ਹਨਾ।
ਬਾਹਲਾ ਚੋਣ ਜਾ ਚੰਗਾ।
ਠੀਕ ਆ ਜੀ, ਪਸਮਾ ਕੇ ਕੱਲਾ ਕੱਲਾ ਥਣ ਕਰਿਆ, ਕੋਈ ਨੇੜੇ ਨਹੀਂ ਕਰਿਆ ਹਨਾ। ਇੱਕ ਨੰਬਰ ਮੋੜ ਲਿਓ ਜੀ ਬਸ। ਆਹ ਦੇਖੋ।
ਕੱਲਾ ਕੱਲਾ ਥਣ ਮਾਰ ਦਿਓ ਮਾਰ।
ਠੀਕ ਆ ਜੀ, ਤੇ ਬਾਕੀ ਦਾ ਬਰੀਕ ਪਿੰਡੇ ਦੀ ਹਨਾ,
ਇਹਦਾ ਤਾਂ ਬਾਹਲਾ ਬਰੀਕ ਟੈਰੀ ਗਾਟ ਹੀ ਆ ਜੀ, ਜਮਾਂ ਟੈਰੀ ਗਾਟ ਪੈਂਦਾ।
ਬੱਚੇ ਦਾ ਕਰਦੀ ਹੈ ਜੀ। ਆਹ ਦੇਖੋ ਦੁਬਾਰਾ ਤੋਂ ਫੇਰ ਕਰੋ ਜੀ। 2 ਨੰਬਰ ਵਾਲੀ ਦੀ ਗੱਲ ਕਰ ਲਈਏ ਜੀ।
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨਾ ਦੁੱਧ ਦਿੱਤਾ ਮਾਲਕਾਂ ਨੇ ਦੱਸਿਆ ਪਹਿਲੇ ਸੂਏ?
ਇਹ 14 ਕਿਲੋ ਤਾਂ ਪਹਿਲਾਂ ਨਹੀਂ ਜੀ।
14 ਕਿਲੋ।
ਇਹ ਹਰਿਆਣੇ ਤੋਂ ਆਈਆਂ ਤਿੰਨੇ।
ਠੀਕ ਆ ਜੀ, ਤਿੰਨੇ ਹਰਿਆਣੇ ਤੋਂ ਆਈਆਂ।
ਇਹ ਤਿੰਨੇ ਹਰਿਆਣੇ ਤੋਂ ਆਇਆ, ਰਾਹ ਲਿਆ ਮਾਲ ਜੀ।
ਠੀਕ ਆ ਜੀ, ਤੇ ਜਿਹੜੀ ਆਪਾਂ ਹੁਣ 2 ਨੰਬਰ ਵਾਲੀ ਦੀ ਗੱਲ ਕਰਦੇ ਹਾਂ, ਕਿੰਨਾ ਦੁੱਧ ਦਿੱਤਾ ਪਹਿਲੇ ਸੂਏ?
ਹਾਂਜੀ ਹਾਂਜੀ। 14 ਕਿਲੋ ਤਾਂ ਜੀ ਪਹਿਲੇ।
ਰੋਸੇ ਚ ਆ ਗਈ ਹੈ ਨਾ ਥੋੜੀ ਜਿਹੀ, ਇਹ ਬਹੁਤ ਖਰੀ ਹੁੰਦੀ ਆ ਰੋਸ਼ੀ ਮੱਝ।
ਹਾਂ, ਰੰਗ ਰੋਸ਼ਾ ਥੋੜਾ ਮਾੜਾ। ਹਾਂ ਜੀ, ਪੂਰੀ ਦੁੱਧ ਨੂੰ ਖਰੀ ਹੁੰਦੀ ਹੈ।
ਠੀਕ ਆ ਜੀ, ਤੇ ਐਤਕੀ ਦੁੱਧ ਕਿੰਨਾ ਦੇ ਦੂ?
ਹਾਂਜੀ। 16 ਕਿਲੋ ਦੇ ਦੂ।
16 ਕਿਲੋ। ਕੱਢ ਲਓ ਇਹਨੂੰ, ਤੋੜ ਕੇ ਦਿਖਾ ਦਈਏ।
ਬਾਜਰ ਬਹੁਤ ਬਹੁਤ ਨਿਕਲ ਬਹੁਤ।
ਠੀਕ ਆ ਜੀ, ਤੇ ਦਿਨ ਕਿੰਨੇ ਘੱਟ ਜੂ?
ਹਫ਼ਤਾ ਲੈ ਜੂਗਾ ਜੀ ਆਰਾਮ ਨਾਲ।
ਆਹ ਦੇਖੋ ਜੀ, ਕਰੋ ਚੈੱਕ। ਤੇ ਬਾਕੀ ਦਾ ਪਿੱਠ ਪੁੜੇ ਦੀ ਬਹੁਤ ਚੌੜੀ ਆ ਹਨਾ।
ਕਿਆ
ਓਕੇ, ਲੈ ਚਲੋ। ਆਹ ਦੇਖੋ ਜੀ, ਤੇ ਬਾਕੀ ਦੀ ਗੱਲ ਹਜੇ ਇਹਨੇ ਤਿਆਰ ਹੋ ਜਾਣਾ ਹੋਰ।
ਅਜੇ ਤਾਂ ਬਾਹਲੀ ਬਣੂ, ਅਜੇ ਤਾਂ ਕੱਚੀ ਹੈ ਜੀ।
ਹਾਂਜੀ, ਚੌੜੀ ਹੋ ਹੋ ਤੁਰਦੀ ਆ। ਆਹ ਦੇਖੋ ਪਾਸੇ ਨੂੰ ਲੱਤਾਂ ਕੱਢ ਕੱਢ। ਤੇ ਬਾਕੀ ਦੀ ਗੱਲ ਵੇਟ ਪੂਰਾ, ਬਾਡੀ ਪੂਰੀ ਚੰਗੀ ਆ, ਤੇ ਸਿੰਗ ਸੁੰਗ ਵੀ ਗੋਲ ਆ। ਬਾਕੀ ਦੀ ਗੱਲ ਰਹੀ ਨਾਲ ਦੂਜਾ ਸੂਆ, ਕੋਈ ਤੀਜੇ ਆਈ ਨੂੰ ਆਪਾਂ ਦੂਜਾ ਨਹੀਂ ਕਿਹਾ। ਆਹ ਦੇਖੋ ਜੀ, ਲੈ ਚਲੋ ਜੀ, ਕਰੋ ਚੈੱਕ। ਪੂਰੀਆਂ ਵਧੀਆ ਝੋਟੀਆਂ ਆਈਆਂ ਬਾਈ ਕੋਲ, ਚੰਗੀਆਂ ਝੋਟੀਆਂ ਹੁੰਦੀਆਂ, ਚੰਗੇ ਮਿਲਕ ਰਿਕਾਰਡ ਵਾਲੀਆਂ ਹੁੰਦੀਆਂ। ਤੇ ਜਿਹੜੀ ਗੱਲ ਹੋ ਜੇ ਨੂੰ ਕਿੰਨੇ ਪੈਸੇ ਜੀ ਇਹਦੇ?
ਇਹਦਾ 1.15 ਹੀ ਲੈਣ ਦੇਣ, ਮਾਨਤਾਨ ਕਰ ਦਿਆਂਗੇ ਬਸ।
ਮਾਨਤਾਨ ਹੋ ਜੂ। ਹੁਣ ਆਪਾਂ 3 ਨੰਬਰ ਦੀ ਗੱਲ ਕਰ ਲਈਏ ਜੀ।
ਹਾਂਜੀ। ਇਹ 3 ਨੰਬਰ ਦਾ 11 ਕਿਲੋ ਦੀ ਪਹਿਲੇ ਕੋਲ।
ਤੇ ਐਤਕੀ ਕਿੰਨਾ ਕੱਢ ਦੂ ਜੀ?
ਇਹ ਵੀ 12 ਤੇ 13 ਕਿਲੋ ਆਉਂਦੇ ਸੀ, 13 14।
13 14। ਤੇ ਕਿੰਨੇ ਦਿਨ ਬਾਕੀ ਆ?
ਇਹ ਹਫ਼ਤਾ ਬਾਕੀ ਹੈ ਜੀ।
ਹਫ਼ਤਾ ਬਾਕੀ ਆ। ਤੇ ਕੱਢ ਲਓ ਇਹਨੂੰ, ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਥਣ ਲੇਵਾ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਈਏ। ਬਹੁਤ ਸੋਹਣੀ ਝੋਟੀ ਆ, ਬਰੀਕ ਪਿੰਡੇ ਦੀ ਆ। ਤੇ ਦੂਜੀ ਸਾਈਡ ਦੇ ਵੀ ਆਪਾਂ ਤੁਹਾਨੂੰ ਥਣ ਚੈੱਕ ਕਰਾਈਏ। ਬਹੁਤ ਓਕੇ ਜੀ।
ਕੱਲਾ ਕੱਲਾ ਥਣ ਜੀ।
ਆਹ ਦੇਖੋ ਜੀ, ਲੈ ਚੱਲੋ ਵੀਰੇ ਤੋੜ ਕੇ ਇਹਨੂੰ।
ਹੌਲੀ ਹੌਲੀ
ਚੰਗੀ ਝੋਟੀ ਆ। ਬਾਕੀ ਦੀ ਗੱਲ ਤਸੱਲੀ ਤੁਸੀਂ ਆਪ ਕਰ ਲਿਆ ਕਰੋ। ਆਹ ਦੇਖੋ ਜੀ, ਤੇ ਚਲੋ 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 ਚਲੋ, ਚਮਕ ਦਮਕ ਪੂਰੀ ਆ।
ਹੌਲੀ ਭਾਵੇਂ ਹੌਲੀ ਬੇਟੇ ਹੌਲੀ, ਐ ਲੰਮੀ ਲੈ ਜਾ ਭਾਈ।
ਤੇ ਬਾਕੀ ਦਾ ਮੋਹਰਾ ਚ ਆ ਗਈ ਪਿਓਰ ਚ, ਕੋਈ ਐ ਨਹੀਂ ਗੱਲ ਹੈਗੀ ਵੀ ਨਹੀਂ। ਮੋੜ ਲਿਓ ਜੀ।
ਇਹ ਨਸਲ ਦੀ ਝੋਟੀ ਆ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦਾ ਦਿਨ ਹਜੇ ਕੱਟ ਜਾਣਾ, ਸਾਰੀਆਂ ਬਾਲ ਢਿੱਲਾਂ ਕੱਢ ਕੇ ਨੇ ਫਿਰ ਤਿਆਰ ਹੋਣਾਗਾ।
ਹਫਤਾ ਕੱਢ ਜੂ ਆਰਾਮ ਹਫਤਾ ਆਰਾਮ ਲੈ ਜੂ ਜੀ।
ਓਕੇ ਜੀ, ਦੁਬਾਰਾ ਫੇਰ ਦਿਖਾ ਦਈਏ ਥਣ ਲੇਵਾ ਥੱਲੇ ਤੋਂ ਕਰੋ ਜੀ ਚੈੱਕ। ਤੇ ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ 1.5 ਆਈ ਬਸ, ਮਾਨਤਾਨ ਹੋਊ, ਮਾਨਤਾਨ ਕਰ ਦਾਂਗੇ।
1.5, ਠੀਕ, ਮਾਨਤਾਨ ਹੋ ਜਾਊਗਾ। ਝੋਟੀ ਸੋਹਣੀ ਆ ਹਨਾ।
ਬਾਹਲੀ ਸੋਹਣੀ ਝੋਟੀ।
ਓਕੇ, ਹੁਣ ਆਪਾਂ ਗੱਲ ਕਰ ਲਈਏ ਜੀ 4 ਨੰਬਰ ਵਾਲੀ ਦੀ। ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਜੀ,
ਇਹ ਦੂਜਾ ਸੂਆ, ਕਿੰਨੇ ਦਿਨ ਬਾਕੀ?
ਇਹਦਾ ਹਫਤਾ ਬਾਕੀ ਰਹਿ ਗਿਆ ਜੀ।
ਹਫਤਾ ਬਾਕੀ। ਤੇ ਕਿੰਨਾ ਦੁੱਧ ਕੱਢ ਦੂ ਜੀ ਐਤਕੀ ਦੂਜੇ ਸੂਏ ਚ?
ਇਹ 14 ਕਿਲੋ ਦੇ ਦੂਗੀ, 14 15 14 15 ਦੇ ਦੂ।
ਖੋਲ ਲਓ ਵੀਰੇ, ਤੋੜ ਕੇ ਦਿਖਾ ਦਈਏ।
ਇਹ ਵੀ ਹਰਿਆਣੇ ਦੀ ਹੈ।
ਓਕੇ, ਤਿਆਰ ਬਹੁਤ ਹੁੰਦੀ ਆਉਂਦੀ ਹੈ ਹਨਾ।
ਹਾਂਜੀ, ਚਾਰ ਆ।
ਓਕੇ ਜੀ, ਚਾਰ ਵਾਲ ਵੀ ਪੂਛ ਦੇ ਵਿੱਚ ਚਿੱਟੇ ਨੇ, ਲਿਆਓ ਦਿਖਾ ਦਈਏ।
ਇੱਕ ਬਾਲ ਵੀ ਇਹਨੇ ਕੀਤਾ।
ਆਹ ਦੇਖੋ ਜੀ, ਤੇ ਕੁਆਲਿਟੀ ਪੂਰੀ ਫੁੱਲ ਆ। ਬਾਕੀ ਦੇ ਬਾਈ ਦੇ ਪਸ਼ੂ ਨਾ ਚੰਗੇ ਹੀ ਹੁੰਦੇ ਹੈਗੇ। ਆਪਾਂ ਇੱਕੋ ਹੀ ਵੀਡੀਓ ਕੀਤੀ, ਇੱਕ ਵੀਡੀਓ ਦੇ ਚੰਗਾ ਰਿਸਪੌਂਸ ਮਿਲਿਆ, ਕੋਈ ਇਹੋ ਜਿਹੀ ਗੱਲ ਨਹੀਂ। ਸਿੰਗ ਸੁੰਗ ਪੂਰਾ ਚੰਗਾ ਤੇ ਝੋਟੀਆਂ ਵੀ ਪੂਰੀਆਂ ਚੰਗੀਆਂ। ਲੈ ਚਲੋ ਵੀਰੇ, ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਆਹ ਕਰੋ ਜੀ ਚੈੱਕ, ਥੱਲੇ ਤੋਂ ਥਣ ਲੇਵਾ ਕਰੋ ਚੈੱਕ।
ਹੌਲੀ ਹੌਲੀ
ਮੋੜ ਲਿਓ, ਮੋੜ ਲਿਓ। ਸਮੀ ਬਲੀ ਵੀ ਬਹੁਤ ਆ ਜੀ ਹਨਾ।
ਬਾਹਲੀ ਬੜੀ ਇਹ ਝੋਟੀ ਆ ਜੀ।
ਓਕੇ ਜੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ।
ਬਾਕੀ ਸੰਗ
ਬਾਕੀ ਦਾ ਮਿਲਕ ਵੇਨ ਵਧੀਆ ਆਉਂਦੀ ਹੈ ਤੇ ਥਣ ਚਾਰੇ ਸਪੇਸ ਤੇ ਲੱਗੇ ਹੋਏ ਆ, ਪੀੜੀ ਦੇ ਪਾਵਿਆਂ ਵਾਂਗੂ।
ਦੰਦਾਂ ਦੀ ਵੀ ਛਿੱਗੀ ਛਿੱਗੀ ਆ ਜੀ ਦੰਦਾਂ ਦੀ।
ਅੱਛਾ ਜੀ, ਅਗਲਾ ਚੈੱਕ ਕਰਕੇ ਲੈ ਜਾਓ। ਠੀਕ ਹੈ ਜੀ, ਓਕੇ ਜੀ।
ਹਾਂ, ਛਿੱਗੀ ਆ ਜੀ।
ਤੇ ਇਹਦੇ ਕਿੰਨੇ ਪੈਸੇ ਆ ਜੀ?
ਇਹਦਾ 1.10 ਹੈ ਜੀ।
1.10। ਤੇ ਬਾਕੀ ਦੀ ਗੱਲ ਮੌਕੇ ਤੇ ਮਾਨਤਾਨ ਜਿਹੜੇ ਆਪਾਂ ਰੇਟ ਕੀਤੇ ਸਾਰੀਆਂ 'ਚ ਹੋ ਜੂ ਜੀ।
ਮਾਨਤਾਨ ਕਰ ਦਾਂਗੇ, ਮਾਨਤਾਨ ਕਰ।
ਠੀਕ ਹੈ ਜੀ, ਤੇ ਨੰਬਰ ਫੇਰ ਬੋਲ ਦਿਓ ਜੀ।
7114 09280 ਜੀ।
ਹਾਂਜੀ, ਤੇ ਪਿੰਡ?
ਪਿੰਡ ਭਗਤਪੁਰਾ ਝਾਲਾ ਦੇ ਕੋਠੇ ਸ਼ਹਿਰ ਨੇੜੇ ਆ, ਪੱਕੋ ਦੇ ਨੇੜੇ ਜੀ।
ਠੀਕ ਹੈ ਜੀ, ਓਕੇ ਜੀ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਤੇ ਆਹ ਦੇਖੋ, ਦੋ ਝੋਟੀਆਂ ਇਕੱਠੀਆਂ ਖੜੀਆਂ ਇੱਕ ਸਾਈਡ ਤੇ, ਤੇ ਇੱਧਰ ਤੀਜੇ ਨੰਬਰ ਵਾਲੀ ਝੋਟੀ ਸੂਣ ਵਾਲੀ, ਤੇ ਚੌਥੇ ਨੰਬਰ ਪਹਿਲੇ ਨੰਬਰ ਵਾਲੀ ਮੱਝ ਸੂਈ ਸਵਾਈ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।